ਤੁਹਾਡੇ ਵਰਗੇ ਲੋਕਾਂ ਕਰਕੇ ਨਾ ਮੈਂ ਤਾਂ ਹੀ ਇਤਬਾਰ ਨਹੀਂ ਕਰ, ਇਹ ਸੱਤ ਹਜ਼ਾਰ ਨਾਲ ਪੂਰੀ ਨਹੀਂ ਪੈਣੀ। ਆਂਟੀ, ਕਿੰਨੀ ਮਾੜੀ ਗੱਲ ਹੈ ਇਹ, ਦੱਸੋ ਕੀ ਤਰਸ ਕਰਾਂ ਮੈਂ ਲੋਕਾਂ ਤੇ?
ਉਹ ਦੇਖ, ਕੀ ਦੇਖ ਤੂੰ ਉਹ ਪੈਸੇ ਨੂੰ ਪੈ-
ਹਾਲ ਦੇਖ ਲਓ ਲੋਕਾਂ ਦਾ। ਇਹ ਮਾਤਾ ਅੱਜ ਤੋਂ ਦੋ ਦਿਨ ਪਹਿਲਾਂ ਸਾਡੇ ਕੋਲ ਆਪਣੇ ਦੰਦਾਂ ਦੀ ਮਜਬੂਰੀ ਕਰਕੇ ਆਈ ਸੀ। ਅਸੀਂ ਕਿਹਾ ਚਲੋ ਬਜ਼ੁਰਗ ਮਾਂ ਹੈ, ਅਸੀਂ ਡਾਕਟਰ ਕੋਲ ਚੈੱਕਅਪ ਕਰਾਉਣ ਲਈ ਭੇਜਤਾ, ਘਰ ਦੀ ਇਨਕੁਆਇਰੀ ਕੀਤੀ, ਮਾਤਾ ਦਾ ਜਵਾਨ ਪੁੱਤ ਦੁਨੀਆ ਚੋਂ ਚਲਾ ਗਿਆ। ਅਸੀਂ ਕਿਹਾ ਚਲੋ ਤਰਸ ਕਰਕੇ ਮਾਤਾ ਦਾ ਇਲਾਜ ਕਰਾ ਦਈਏ। ਅਸੀਂ ਭੇਜਿਆ ਡਾਕਟਰ ਕੋਲ, ਦੰਦਾਂ ਵਾਲੇ ਕੋਲ, ਉਹਨੇ ਕਿਹਾ ਸੱਤ ਹਜ਼ਾਰ ਰੁਪਏ ਦਾ ਖਰਚਾ ਆਏਗਾ ਤੇ ਮਾਤਾ ਜੀ ਦਾ ਇਲਾਜ ਹੋ ਜਾਏਗਾ। ਅਸੀਂ ਮਾਤਾ ਨੂੰ ਸੱਤ ਹਜ਼ਾਰ ਰੁਪਏ ਦਵਾਤਾ। ਆ ਵੀਡੀਓ ਦੇ ਵਿੱਚ ਅੱਗੇ ਦੇਖਿਓ ਮਾੜਾ ਜਿਹਾ। ਸੱਤ ਹਜ਼ਾਰ ਰੁਪਏ ਦਵਾਉਣ ਤੋਂ ਬਾਅਦ ਅਸੀਂ ਮਾਤਾ ਨੂੰ ਕਿਹਾ, ਦੇਖੋ ਮਾਤਾ ਦੀ ਕੁੜੀ ਵੀ ਕਿਵੇਂ ਹੱਥੋਂ ਪਾਈ ਕਰ ਰਹੀ ਹੈ। ਮਾਤਾ ਨੂੰ ਕਿਹਾ, ਮਾਤਾ ਜਾ ਕੇ ਹੁਣ ਪੈਸੇ ਜਮ੍ਹਾਂ ਕਰਾਣੇ ਆ, ਚਲੋ ਮੁੰਡੇ ਸਾਡੇ ਨਾਲ। ਮਾਤਾ ਕਹਿੰਦੀ ਨਹੀਂ, ਮੈਂ ਹੁਣ ਜਮ੍ਹਾਂ ਨਹੀਂ ਕਰਾਣਾ। ਅਗਲੇ ਦਿਨ ਪਤਾ ਕੀਤਾ, ਯਾਨੀ ਕਿ ਅੱਜ ਇਹ ਵੀਡੀਓ ਪਰਸੋਂ ਦੀ ਹੈ, ਅੱਜ ਮਾਤਾ ਡਾਕਟਰ ਕੋਲ ਪਹੁੰਚੀ ਨਹੀਂ। ਸੋ ਬੰਦਾ ਕੀ ਤਰਸ ਕਰੇ ਯਾਰ, ਕੀ ਕਿਸੇ ਦੀ ਮਦਦ ਕਰੇ? ਲੋਕਾਂ ਦਾ ਇਹ ਹਾਲ ਹੈ ਕਿ ਜੇ ਪੈਸੇ ਫੜਾਤੇ ਤਾਂ ਪੈਸਿਆਂ ਦਾ ਇਲਾਜ ਨਹੀਂ ਕਰਾਣਾ, ਪਰ ਦੰਦ ਦਿਖਾ ਦਿਖਾ ਲੋਕਾਂ ਕੋਲ ਭਾਵੇਂ ਲੱਖਾਂ ਇਕੱਠੇ ਕਰ ਲੈਣੇ। ਮੈਨੂੰ ਲੱਗਦਾ ਅੱਜ ਦੇ ਜ਼ਮਾਨੇ 'ਚ ਸਮਾਜ ਸੇਵਾ ਕਰਨਾ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ ਔਰ ਸਭ ਤੋਂ ਜ਼ਿਆਦਾ ਮਜ਼ਾਕ ਇਹਦਾ ਹੀ ਉੱਡਦਾ। ਹਲੇ ਤਾਂ ਅੱਗੇ ਅੱਗੇ ਤੁਸੀਂ ਵੀਡੀਓ ਦੇ ਵਿੱਚ ਮਾਤਾ ਦੀ ਐਕਟਿੰਗ ਦੇਖਿਓ ਕਿ ਕਿਵੇਂ ਮਾਤਾ ਰੋ ਰੋ ਕੇ ਪੈਸੇ ਲੈ ਰਹੀ ਹੈ। ਸੁਣੋ।
ਉਹ ਵਾਹਿਗੁਰੂ ਨਾਮ ਮਹਾਰਾਜ, ਚਰਨੀ ਹੱਥ।
ਰਾਜੀ ਰਹੋ, ਰੱਬ ਦਾ ਧੰਨਵਾਦ ਆ।
ਮਾਤਾ ਜੀ, ਆਸ਼ੀਰਵਾਦ ਦਿਓ ਬਾਪੂ ਜੀ ਨੂੰ।
ਰੱਬ ਤੁਹਾਨੂੰ ਤੰਦਰੁਸਤੀ ਦੇਵੇ।
ਵਾਹਿ
ਮੇਰਾ ਪੁੱਤ ਵੀ ਹੈ ਨਹੀਂ, ਘਰ ਵਾਲਾ ਵੀ ਹੈ ਨਹੀਂ।
ਇਹ ਮਾਤਾ ਜੀ ਦੇ ਦੰਦਾਂ ਦਾ ਇਲਾਜ ਹੋਣਾ ਜੀ। ਕਦੋਂ ਤੋਂ ਮਾਤਾ ਕੀ ਹੋਇਆ ਤੁਹਾਡੇ ਪੁੱਤ ਨੂੰ?
ਬਸ ਘਰੇ ਰੋਟੀ ਖਾਧੀ ਹੈ, ਘਰੇ ਅਟੈਕ ਹੋ ਗਿਆ।
ਇੱਕ ਪੁੱਤ ਐਕਸਪਾਇਰ ਹੋ ਗਿਆ, ਦੰਦਾਂ ਦਾ ਖਰਚਾ ਸੱਤ ਹਜ਼ਾਰ ਰੁਪਏ ਦਾ, ਉਹ ਵੀ ਹੈ ਨਹੀਂ, ਤਾਂ ਹੁਣ ਮਾਇਆ ਨਾਲ ਇਹਨਾਂ
ਹਾਏ
ਇੱਕ ਰੁਪਈਆ ਨਹੀਂ ਪੁੱਤ, ਇੱਕ ਰੁਪਈਆ ਨਹੀਂ।
ਦਾ ਦੰਦਾਂ ਦਾ ਇਲਾਜ ਹੋ ਜਾਏਗਾ।
ਤਿੰਨ ਬੱਚੇ ਆ, ਆ ਬੱਚੇ ਤਾਂ ਵੱਡੇ ਨੇ, ਇਹਦੇ ਜਿੱਡੇ ਜਿੱਡੇ ਹੀ ਆ।
ਇਸ ਤੋਂ ਵੱਡਾ ਰੱਬ ਕਿੱਥੇ ਹੋਏਗਾ ਬਾਬਾ ਜੀ?
ਹਾਏ ਹਾਏ ਹਾਏ।
ਇਹ ਤਾਂ ਸਭ ਤੋਂ ਵੱਡਾ ਰੱਬ ਹੈ।
ਤੇ ਵਹੁਟੀ ਹੈ ਵਿਚਾਰੀ ਉਹੀ ਕਿ ਮੇਰੀ।
ਕੋਈ ਗੱਲ ਨਹੀਂ, ਤੁਸੀਂ ਅਰਦਾਸ ਕਰਿਓ, ਬਾਬਾ ਜੀ ਨੇ ਜਿਹੜੀ ਸੇਵਾ ਪਾਈ, ਮਹਾਰਾਜ
ਹਾਂ,
ਰਾਜੀ ਰਵੋ, ਰੱਬ ਤੁਹਾਨੂੰ ਰਾਜੀ ਰੱਖੇ।
ਇਹਨਾਂ ਨੂੰ ਹੋਰ ਦੇਣ ਕਿ ਇਹ ਹੋਰ ਸੇਵਾ ਕਰਨ ਆਉਣ।
ਹੋਰ ਵੀ ਕਰੀਏ।
ਰੱਬ ਤੁਹਾਨੂੰ ਇਦੋਂ ਵੀ ਜ਼ਿਆਦਾ ਬਰਕਤ ਦੇਵੇ ਜਿਹੜੀ ਹੈਲਪ ਕਰ ਰਹੇ ਹੋ।
ਵਾਹਿਗੁਰੂ ਵਾਹਿ ਹਾਏ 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 ਹਾਏ।
ਇਹ ਜਿਹੜੀਆਂ ਢਿੱਡੋਂ ਦੁਆਵਾਂ ਮਿਲ ਰਹੀਆਂ ਜੀ, ਕਿਤੋਂ ਨਹੀਂ ਮਿਲਣੀਆਂ।
ਰਹਿਮਤ ਆ ਰੱਬ ਦੀ। ਪੁੱਤ ਵੀ ਗਿਆ, ਘਰ ਵਾਲਾ ਵੀ ਗਿਆ, ਦੋਨੇ ਮਰ ਗਏ।
ਕੋਈ ਗੱਲ ਨਹੀਂ ਮਾਤਾ ਜੀ, ਤੁਹਾਡਾ ਕਰਾ ਦਾਂਗੇ ਇਲਾਜ। ਘਰ ਵਾਲਾ ਵੀ ਗਿਆ, ਮੁੰਡਾ ਵੀ ਗਿਆ,
ਇੱਕ ਪੁੱਤ ਆ ਵਿਚਾਰਾ, ਉਹੀ ਸੰਭਾਲ ਰਿਹਾ ਆ, ਨੂੰਹ ਆ ਬੈਠੀ ਆ ਘਰ 'ਚ, ਫੇਰ ਵੀ ਬੈਠੀ ਬੱਚੇ ਲੈ ਕੇ।
ਕੋਈ ਗੱਲ ਨਹੀਂ, ਅਸੀਂ ਮਦਦ ਕਰਾਂਗੇ ਮਾਤਾ, ਕੋਈ ਗੱਲ
ਮਾਤਾ ਜੀ, ਇਹ ਰੱਬੀ ਰੂਹ ਉਤਰੀ ਹੈ ਧਰਤੀ ਤੇ।
ਕੋਈ ਨਹੀਂ ਮਾਤਾ ਜੀ, ਰਲ ਮਿਲ ਕੇ ਅਸੀਂ ਮਦਦ ਕਰਾਂਗੇ।
ਦੇਖ ਲੈ, ਰੱਬ ਤੁਹਾਨੂੰ
ਵਾਹਿਗੁਰੂ
ਹਾਂ, ਰੱਬੀ
ਰਾਜੀ ਰੱਖੇ ਪੁੱਤ,
ਵਾਹਿਗੁਰੂ, ਸ਼ੁਕਰ ਕਰਾਂਗੇ, ਕੋਈ ਗੱਲ ਨਹੀਂ,
ਰੂਹ ਹੈ, ਰੱਬੀ ਰੂਹ।
ਰੱਬ ਤੁਹਾਨੂੰ ਬਰਕਤ ਦੇਵੇ, ਰੱਬ ਇਦੋਂ ਵੀ ਵੱਧ
ਘਬਰਾਓ, ਵਾਹਿਗੁਰੂ ਵਾਹਿਗੁਰੂ,
ਵਾਹਿ, ਸ਼ੁਕਰ।
ਦੇਵੇ ਜਿਹੜੀ ਹੈਲਪ ਕਰ।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ। ਦੇਖੋ ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਵੱਡੀਆਂ ਚੀਜ਼ਾਂ ਨੇ ਬਾਬਾ ਜੀ, ਇਹ ਸਮਝ ਹੀ ਸਮਝ ਆਣੀਆਂ।
ਹਾਂ, ਵਾਹ ਵਾਹ ਮਹਾਰਾਜ, ਇਹ ਲੱਖੀ।
ਤੁਸੀਂ ਹੁਣ ਆਪ ਦੱਸੋ ਕਿ ਆ ਪੂਰੀ ਵੀਡੀਓ ਦੇ ਵਿੱਚ ਮਾਤਾ ਨੇ ਐਕਟਿੰਗ ਕੀਤੀ ਪੂਰੀ ਕਿ ਨਹੀਂ ਕੀਤੀ? ਹੁਣ ਬਜ਼ੁਰਗ ਹੈ, ਚਲੋ ਕੀ ਕਹਿਣਾ, ਪਰ ਲੋਕਾਂ ਦਾ ਮੈਂ ਹਾਲ ਦੇਖ ਕੇ ਹੈਰਾਨ ਹਾਂ ਕਿ ਦਰਦ ਦੇ ਵਿੱਚ ਹੈ ਮਾਤਾ। ਮਾਤਾ ਦੀ ਕੁੜੀ ਵਿਚਾਰੀ ਅੰਮ੍ਰਿਤਸਰੋਂ ਆਈ ਸਪੈਸ਼ਲ ਕਿ ਮਾਤਾ ਦਾ ਮੈਂ ਆਪਰੇਸ਼ਨ ਕਰਾਉਣਾ ਦੰਦਾਂ ਦਾ, ਤੇ ਚਲੋ ਮਾਤਾ ਨਾਲ ਰਹਿ ਲੈਣੀ ਆ। ਤੇ ਮਾਤਾ ਨੇ ਤੁਸੀਂ ਦੇਖੋ ਝੋਲੇ ਚੋਂ ਪੈਸੇ ਹੀ ਨਹੀਂ ਕੱਢੇ, ਕਹਿੰਦੀ ਨਹੀਂ ਮੈਂ ਨਹੀਂ ਪੈਸੇ ਦੇਣੇ, ਮੈਂ ਇਲਾਜ ਕਰਾ ਲੂੰਗੀ ਆਪੇ। ਫਿਰ ਫਾਇਦਾ ਕੀ ਹੋਇਆ? ਮਤਲਬ ਤੁਸੀਂ ਦੇਖੋ ਕਿ ਮਰੀਜ਼ ਦੇ ਹੱਥ ਪੈਸੇ ਫੜਾਉਣਾ ਉਹ ਵੀ ਸੇਫ ਨਹੀਂ ਹੈਗਾ। ਹਾਲਾਂਕਿ ਸਾਡੇ ਤੇ ਕਈ ਵਾਰ ਇਲਜ਼ਾਮ ਲੱਗ ਜਾਂਦੇ ਨੇ ਕਿ ਇਹ ਤਾਂ ਮਰੀਜ਼ਾਂ ਨੂੰ ਪੈਸੇ ਦਵਾ ਕੇ ਵਾਪਸ ਲੈ ਲੈਂਦੇ ਆ। ਅਸੀਂ ਵਾਪਸ ਨਹੀਂ ਲੈਂਦੇ, ਅਸੀਂ ਮੁੰਡਾ ਭੇਜ ਕੇ ਨਾਲ ਜਮ੍ਹਾਂ ਕਰਾਉਂਦੇ ਆ, ਕਿਉਂਕਿ ਸਾਨੂੰ ਪਤਾ ਹੁੰਦਾ ਸਾਡੇ ਨਾਲ ਇਹ ਪਹਿਲਾਂ ਵੀ ਬੜੀ ਵਾਰੀ ਘਟਨਾ ਹੋਈ ਹੈ, ਪਰ ਅੱਜ ਤੱਕ ਮੈਂ ਸ਼ੇਅਰ ਨਹੀਂ ਕੀਤੀ ਕਿ ਚਲੋ ਇਨਸਾਨੀਅਤ ਤੋਂ ਲੋਕਾਂ ਦਾ ਇਤਬਾਰ ਉੱਠ ਜਾਊਗਾ। ਪਰ ਮੈਂ ਮਜਬੂਰ ਹਾਂ ਕਿ ਆ ਮਾਤਾ ਦੀ ਜਿਹੜੀ ਮੈਂ ਹਰਕਤ ਦੇਖੀ, ਇੰਨੀਆਂ ਮਿੰਨਤਾਂ ਕੀਤੀਆਂ, ਉੱਥੇ ਸਾਰੇ ਮਰੀਜ਼ ਮਿੰਨਤਾਂ ਕਰ ਰਹੇ ਸੀ ਕਿ ਮਾਤਾ ਤੇਰਾ ਇਲਾਜ ਕਰਾਉਣਗੇ। ਦੇਖੋ ਮਾਤਾ ਆਪਣੀ ਕੁੜੀ ਨਾਲ ਹੀ ਲੜੀ ਜਾਂਦੀ ਹੈ। ਸੱਤ ਹਜ਼ਾਰ ਰੁਪਏ ਕਿੰਨੀ ਦੇਰ ਚੱਲ ਜਾਏਗਾ ਇਹ? ਬਾਬਾ ਜੀ ਵਿਚਾਰੇ ਜੌਨੀ ਬਾਬਾ ਜੀ ਉੱਥੇ ਸੇਵਾ ਦੇ ਕੇ ਗਏ ਮਾਤਾ ਨੂੰ। ਮਾਤਾ ਕਹਿੰਦੀ ਨਹੀਂ ਮੈਂ ਤਾਂ ਹੁਣ ਜਮ੍ਹਾਂ ਹੀ ਨਹੀਂ ਕਰਾਣੇ, ਮੇਰੇ ਕੋਲ ਹੀ ਰਹਿਣਗੇ ਉਹ ਪੈਸੇ। ਡਾਕਟਰ ਨੂੰ ਫੋਨ ਕੀਤਾ ਅੱਜ ਮੈਂ, ਡਾਕਟਰ ਸਾਹਿਬ ਮਾਤਾ ਪਹੁੰਚੇ? ਕਹਿੰਦੇ ਕਿਹੜੀ ਮਾਤਾ, ਉਹ ਤਾਂ ਚੈੱਕਅਪ ਕਰਾ ਕੇ ਚੱਲ ਗਏ, ਦੁਬਾਰਾ ਆਏ ਹੀ ਨਹੀਂ।
ਤੁਹਾਨੂੰ ਸਾਰਿਆਂ ਨੂੰ ਇੱਥੋਂ ਇਹ ਚੀਜ਼ ਸਿੱਖਣੀ ਚਾਹੀਦੀ ਹੈ ਕਿ ਜੇ ਮਾਤਾ ਸੱਤ ਹਜ਼ਾਰ ਰੁਪਏ ਦੇ ਕੇ ਨਹੀਂ ਮੋੜ ਰਹੀ ਜਾਂ ਇਲਾਜ ਨਹੀਂ ਕਰਾ ਰਹੀ, ਤੇ ਜੇ ਕਿਤੇ ਮਾਤਾ ਦੀ ਮੈਂ ਵੀਡੀਓ ਪਾ ਕੇ ਉੱਪਰ ਖਾਤਾ ਨੰਬਰ ਤੇ ਮਾਤਾ ਦਾ ਫੋਨ ਨੰਬਰ ਪਾਤਾ ਹੁੰਦਾ, ਮਾਤਾ ਦੇ ਖਾਤੇ 'ਤੇ ਤਾਂ ਸੱਤਰ ਲੱਖ ਰੁਪਏ ਪਹੁੰਚ ਜਾਣਾ, ਫਿਰ ਉਹਦਾ ਕੀ ਹਾਲ ਹੋਣਾ ਸੀ? ਲੋਕਾਂ ਨੇ ਕਹਿਣਾ ਸੀ ਮੈਂ ਸੇਵਾ ਕਰਤੀ। ਇਹ ਮੈਂ ਅਵੇਅਰਨੈਸ ਵਾਸਤੇ ਵੀਡੀਓ ਪਾਈ ਹੈ, ਇਹਨੂੰ ਦੇਖੋ ਧਿਆਨ ਨਾਲ, ਇਹ ਤੋਂ ਸਿੱਖੋ ਤੇ ਕਮੈਂਟ ਕਰਕੇ ਸ਼ੇਅਰ ਕਰੋ ਵੱਧ ਤੋਂ ਵੱਧ ਕਿ ਘਰ ਘਰ ਇਹ ਵੀਡੀਓ ਪਹੁੰਚੇ ਕਿ ਲੋਕ ਮਦਦ ਕਰਨ ਤੋਂ ਪਹਿਲਾਂ ਜਾ ਕੇ ਜਮ੍ਹਾਂ ਕਰਾਉਣ। ਹਾਲਾਂਕਿ ਸਾਡੇ ਸਾਰੇ ਮਰੀਜ਼ਾਂ ਦੇ ਪੈਸੇ ਡੋਨਰਾਂ ਦੁਆਰਾ ਦਿੱਤੇ ਜਾਣ ਤੋਂ ਬਾਅਦ ਜਮ੍ਹਾਂ ਹੁੰਦੇ ਆ, ਕਿਉਂਕਿ ਸਾਨੂੰ ਪਤਾ ਹੈ ਜਾਂ ਮਰੀਜ਼ਾਂ ਨੇ ਕਹਿਣਾ ਰਸਤੇ 'ਚ ਗਿਰ ਗਏ ਜਾਂ ਚੋਰੀ ਹੋ ਗਏ ਜਾਂ ਅਸੀਂ ਇਲਾਜ ਨਹੀਂ ਕਰਾਉਣਾ। ਇਹ ਹਾਲ ਹੈ। ਸੋਚੋ ਜੇ ਅਸੀਂ ਖਾਤਿਆਂ 'ਚ ਲੋਕਾਂ ਦੇ ਸਿੱਧੇ ਪੈਸੇ ਪਾਉਣੇ ਸ਼ੁਰੂ ਕਰ ਦਈਏ, ਤੁਹਾਨੂੰ ਉਮੀਦ ਹੈ ਕਿ ਲੋਕ ਜਾ ਕੇ ਆਪਣਾ ਇਲਾਜ ਕਰਾਉਣਗੇ? ਤੁਹਾਡਾ ਕੀ ਕਹਿਣਾ ਇਸ ਵੀਡੀਓ ਦੇ ਉੱਤੇ ਜਰੂਰ ਦੱਸਿਓ ਤੇ ਸ਼ੇਅਰ ਕਰਕੇ ਅਵੇਅਰ ਜਰੂਰ ਕਰਿਓ ਲੋਕਾਂ ਨੂੰ। ਬੜਾ ਸੌਖਾ ਹੈ ਬਾਈ ਜੀ ਸਮਾਜ ਸੇਵਕ ਕਹਾਉਣਾ ਤੇ ਬੜਾ ਔਖਾ ਉਸ ਕਦਮ ਤੇ ਤੁਰਨਾ। ਘਰ ਬੈਠੇ ਲੋਕਾਂ ਲਈ ਬੜਾ ਸੌਖਾ ਕਮੈਂਟ ਕਰਕੇ ਚੋਰ ਸਮਾਜ ਸੇਵੀ ਪੈਸੇ ਇਕੱਠੇ ਕਰਨ ਲੱਗ ਗਏ, ਕੋਈ ਗਾਣਿਆਂ 'ਚ ਹੀ ਤਵਾ ਲਾਈ ਜਾਂਦਾ, ਪਰ ਪੱਟਾਂ 'ਚ ਜ਼ੋਰ ਚਾਹੀਦਾ ਰੋਜ਼ ਬੈਠਣ ਵਾਸਤੇ। ਦੋ ਘੰਟੇ ਆ ਕੇ ਤੇ ਬੈਠੋ, ਪਤਾ ਲੱਗੇ ਕੌਣ ਕਿੰਨੇ ਪਾਣੀ 'ਚ ਤੇ ਕੌਣ ਕਿੰਨੇ ਪੈਸੇ ਕਾ ਰਿਹਾ ਤੇ ਕੌਣ ਕਿੰਨੇ ਕਮਾ ਰਿਹਾ। ਕੋਈ ਕਹੀ ਜਾਂਦਾ ਕਿ ਗਰੀਬਾਂ ਦੇ ਨਾਮ ਤੋਂ ਲੁੱਟੀ ਜਾਂਦੇ ਹੋ, ਕੋਈ ਕਹਿੰਦਾ ਪੋਡਕਾਸਟ ਚਲਾਈ ਜਾਂਦੇ ਹੋ, ਕੋਈ ਕਹਿੰਦਾ ਵੀਡੀਓ ਚਲਾਈ ਜਾਂਦੇ ਹੋ, ਕੋਈ ਕਹਿੰਦਾ ਪੈਸੇ ਖਾਈ ਜਾਂਦੇ ਹੋ। ਪਰ ਬਾਈ ਜੀ ਇਹ ਰੱਬ ਹੀ ਜਾਣਦਾ ਇੱਥੇ ਬਹਿ ਕੇ ਲੋਕਾਂ ਦਾ ਦੁੱਖ ਸੁਣਨਾ ਕਿੰਨਾ ਔਖਾ ਹੈ। ਤੁਸੀਂ ਤਾਂ ਘਰ ਬੈਠੇ ਤਵਾ ਲਾਤਾ, ਕੋਈ ਗਾਣੇ 'ਚ ਲਾਈਨ ਪਾਤੀ, ਕਿਸੇ ਨੂੰ ਮਾੜਾ ਚੰਗਾ ਬੋਲਤਾ, ਪਰ ਇੱਥੇ ਆ ਕੇ ਜਦੋਂ ਇੱਕ ਇੱਕ ਬੰਦੇ ਦੇ ਦੁੱਖ ਸੁਣਨੇ ਪੈਂਦੇ ਨਾ, ਪਤਾ ਲੱਗਦਾ ਕਿ ਕੌਣ ਕਿਹੜਾ ਬੰਦਾ ਕੌਮ ਵਾਸਤੇ ਤੇ ਆਪਣੇ ਲੋਕਾਂ ਵਾਸਤੇ ਕਰ ਰਿਹਾ। ਬਾਈ ਜੀ ਇਕੱਲਾ ਪੰਜਾਬ ਬਚਾਓ ਗੱਲਾਂ ਕਰਨ ਨਾਲ ਤੇ ਰੌਲਾ ਪਾਉਣ ਨਾਲ ਸੋਸ਼ਲ ਮੀਡੀਆ ਤੇ ਪੰਜਾਬ ਨਹੀਂ ਬਚਣਾ। ਇਹ ਦੱਸੋ ਪੰਜਾਬ ਲਈ ਕਰ ਕੀ ਕਰ ਕੀ ਰਹੇ ਹੋ ਤੁਸੀਂ? ਇਹ ਲੋਕਾਂ ਨੂੰ ਵੀ ਰਿਕੁਐਸਟ ਹੈ ਕਿ ਜਿਹੜੇ ਲੋਕ ਕਦੋਂ ਵੀ ਉਂਗਲ ਚੱਕ ਕੇ ਸਮਾਜ ਸੇਵੀਆਂ ਨੂੰ ਬੋਲਣ ਲੱਗ ਜਾਂਦੇ ਨੇ, ਇਹਨਾਂ ਨੂੰ ਪੁੱਛੋ ਤੁਹਾਡੀ ਆਪ ਦੀ ਕੀ ਦੇਣ? ਤੁਸੀਂ ਕਿੰਨਾ ਕੁ ਮੋੜ ਤੇ ਆਪਣੇ ਪਿੰਡ ਦੇ ਵਿੱਚ ਚੌਂਕ 'ਚ ਬੈਠੇ ਹੋ ਕਿ ਹਾਂ ਭਾਈ ਜੇ ਕਿਸੇ ਪਿੰਡ ਵਾਸੀ ਨੂੰ ਲੋੜ ਹੈ ਸਾਡੇ ਕੋਲ ਆਓ। ਤੁਸੀਂ ਤਾਂ ਆਪ ਲੋਕਾਂ ਨੂੰ ਮਾੜਾ ਚੰਗਾ ਬੋਲ ਕੇ ਪੈਸੇ ਕਮਾਉਂਦੇ ਹੋ ਤੇ ਆਪਣੇ ਘਰ ਚਲਾਉਂਦੇ ਹੋ। ਮੇਰੀ ਬੇਨਤੀ ਹੈ ਕਿ ਇੱਥੇ ਆ ਕੇ ਦੇਖੋ ਕਿ ਕਿਵੇਂ ਲੋਕ ਤੜਪ ਰਹੇ ਨੇ, ਬਿਨਾਂ ਇਲਾਜ ਤੋਂ ਮਰ ਰਹੇ ਨੇ, ਔਰ ਕਿਵੇਂ ਔਖਾ ਇੱਕ ਇੱਕ ਪੇਸ਼ੈਂਟ ਦੀ ਇਨਕੁਆਇਰੀ ਕਰਨਾ, ਉਸ ਤੋਂ ਬਾਅਦ ਉਹਦੇ ਪੈਸੇ ਜਮ੍ਹਾਂ ਕਰਾਣੇ, ਜਾ ਕੇ ਹਿਸਾਬ ਰੱਖਣਾ। ਅੱਜ ਤੱਕ ਇੰਨੇ ਸਾਲਾਂ ਦੇ ਵਿੱਚ ਮੈਂ ਵੀਹ ਵਾਰੀ ਵੀਡੀਓ ਪਾਤੀ ਕਿ ਜੇ ਭਾਈ ਕਿਸੇ ਨੂੰ ਮੇਰੇ ਤੋਂ ਕੋਈ ਇੰਨੀ ਦਿੱਕਤ ਹੈ, ਕੱਲਾ ਹਿਸਾਬ ਰੱਖਣ ਵਾਸਤੇ ਕੋਈ ਬੰਦਾ ਆ ਜਾਵੇ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਲੱਖਾਂ ਲੋਕ ਸਾਡੀਆਂ ਵੀਡੀਓ ਸੁਣਦੇ ਨੇ, ਸਾਰਿਆਂ ਨੂੰ ਪਤਾ ਵੀ ਹੈ ਕਿ ਅਸੀਂ ਇਹ ਐਨਜੀਓ ਇੱਥੇ ਚਲਾ ਰਹੇ ਹਾਂ। ਕਦੀ ਕੋਈ ਕਿਸੇ ਇੰਟਰਵਿਊ 'ਚ ਤਵਾ ਲਾ ਰਿਹਾ, ਕੋਈ ਇੰਡਾਇਰੈਕਟ ਵਿੱਚ ਗੱਲ ਕਰ ਰਿਹਾ, ਸਿੱਧਾ ਆ ਕੇ ਟੱਕਰ ਲਓ ਮੈਨੂੰ, ਇੱਥੇ ਆ ਕੇ ਬਹਿ ਜਾਓ ਸਾਹਮਣੇ, ਨਾਲੇ ਲਾਈਵ ਕੈਮਰਾ ਚੱਕ ਕੇ ਲਿਆਓ ਆਪਣਾ, ਨਾਲੇ ਆਪਾਂ ਲਾਈਵ ਡਿਬੇਟ ਕਰਾਂਗੇ ਆਹਮਣੇ ਸਾਹਮਣੇ ਬਹਿ ਕੇ ਕੌਣ ਸਹੀ ਹੈ ਕੌਣ ਗਲਤ ਹੈ, ਕਿਹਦੀ ਕੀ ਦੇਣ। ਇਹ ਥੋੜੀ ਆਪਾਂ ਇੰਡਾਇਰੈਕਟ ਵੇ 'ਚ ਕਰੀ ਜਾਈਏ। ਬਾਈ ਜੀ ਔਖਾ ਇਹਨਾਂ ਛੋਟੇ ਛੋਟੇ ਜਵਾਕਾਂ ਦੀਆਂ ਮਾਵਾਂ ਦੇ ਹੰਝੂ ਸੁਣਨੇ, ਆਪਣਾ ਸਾਰਾ ਦਿਨ ਕਿਵੇਂ ਨਿਕਲਦਾ ਹੋਣਾ। ਦੇਖੋ ਯਾਰ ਸਾਡੇ ਵੀ ਘਰ ਨੇ, ਮੇਰੀ ਵੀ ਗੱਡੀ ਤੇ ਤੇਲ ਪੈਂਦਾ, ਮੇਰਾ ਵੀ ਘਰ ਹੈ, ਮੇਰੇ ਵੀ ਸੁਪਨੇ ਨੇ, ਮੇਰੇ ਵੀ ਸੁਪਨੇ ਨੇ ਕਿ ਮੈਂ ਆਪਣੇ ਮਾਪੇ ਨੂੰ ਆਪਣੇ ਪੈਸਿਆਂ ਤੇ ਐਸ਼ ਕਰਾਵਾਂ। ਪਰ ਇਹਦਾ ਮਤਲਬ ਇਹ ਥੋੜੀ ਕਿ ਮੈਂ ਦਾਨ ਖਾਨਾ ਜਾਂ ਮੈਂ ਐਨਜੀਓ ਚੋਂ ਹੀ ਪੈਸੇ ਕਮਾਉਣਾ ਚਾਹੁੰਦਾ। ਅੱਜ ਤੱਕ ਇਸ ਐਨਜੀਓ ਦੇ ਵਿੱਚ ਜਿਵੇਂ ਇੱਕ ਰੁਪਏ ਦੀ ਵੀ ਹੇਰਾਫੇਰੀ ਕੀਤੀ ਹੋਵੇ, ਮੈਂ ਕਹਿੰਦਾ ਮੇਰੀ ਅੱਜ ਲਈ ਰਾਤ ਐਂਡ ਲਈ ਹੋਵੇ ਜਾਂ ਮੇਰੇ ਕੀੜੇ ਪੈਣ, ਇਸ ਤੋਂ ਵੱਡੀ ਗੱਲ ਹੋਰ ਕੀ ਕਵਾਂ। ਨਾ ਮੈਂ ਇਸ ਐਨਜੀਓ 'ਚੋਂ ਕੋਈ ਸੈਲਰੀ ਲੈਣਾ, ਫਿਰ ਵੀ ਲੋਕਾਂ ਨੂੰ ਊਂ ਹੀ ਸਿਰ ਪੀੜ ਢਿੱਡ ਪੀੜ ਇੰਨੀ ਹੈ ਕਿ ਹਾਏ ਇਹ ਖੁਸ਼ ਕਿਵੇਂ ਰਹਿੰਦਾ, ਹਾਏ ਇਹ ਪੋਡਕਾਸਟ ਕਿਵੇਂ ਕਰਨ ਲੱਗ ਗਿਆ। ਯਾਰ ਮੈਂ ਤੁਹਾਡੇ ਘਰ ਆ ਕੇ ਤੁਹਾਡੇ ਕੋਲ ਕਦੀ ਕੁਛ ਅੱਡਿਆ ਤਾਂ ਨਹੀਂ ਨਾ। ਜੇ ਫੇਸਬੁੱਕ YouTube ਮੈਨੂੰ ਪੈਸੇ ਦੇ ਰਹੀ ਹੈ ਤਾਂ ਸਾਰਿਆਂ ਨੂੰ ਦੇ ਰਹੀ ਹੈ, ਉਹ ਤਾਂ ਉਹਨਾਂ ਨੂੰ ਵੀ ਦੇ ਰਹੀ ਹੈ ਜਿਹੜੇ ਰੋਜ਼ ਕੰਜਰਪੂਣਾ ਦਿਖਾਉਂਦੇ ਨੇ, ਲੋਕਾਂ ਨੂੰ ਜੂਏ ਨਾਲ ਜੋੜਦੇ ਨੇ। ਮੈਂ ਇਸ ਵੀਡੀਓ ਰਾਹੀਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਇੱਥੇ ਲੋਕਾਂ ਦੀ ਹੈਲਪ ਲਈ ਜ਼ਰੂਰ ਆਇਆ ਕਰੋ। ਸਾਡੀ ਵੀਡੀਓਜ਼ ਦੇ ਨਾਲ ਕੀ ਹੁੰਦਾ ਜਿਹੜੇ ਮਰੀਜ਼ ਇੱਥੇ ਆ ਕੇ ਆਪਣਾ ਦੁੱਖ ਸੁਣਾਉਂਦੇ ਨੇ। ਹੁਣ ਸਾਡੇ ਕੋਲ ਦੋ ਮਰੀਜ਼ ਆਏ ਸੀ ਪਰਸੋਂ, ਇੱਕ ਇੱਕ ਦਿਨ ਆਇਆ, ਇੱਕ ਅਗਲੇ ਦਿਨ ਆਇਆ। ਸੋਲਾਂ ਸੋਲਾਂ ਕਰੋੜ ਦੇ ਟੀਕੇ ਲੱਗਣੇ ਦੋ। ਹੁਣ ਬੱਤੀ ਕਰੋੜ ਰੁਪਏ ਉਹਨਾਂ ਨੂੰ ਕਿੱਥੋਂ ਦਈਏ ਕੱਢ ਕੇ?
ਪਰ ਉਹ ਵਿਚਾਰੇ ਉਮੀਦ ਨਾਲ ਆਉਂਦੇ ਨੇ। ਬੱਤੀ ਕਰੋੜ ਦਾ ਛੱਡੋ, ਕਈ ਵਾਰੀ ਤਿੰਨ ਸੌ ਵੀਹ ਰੁਪਏ ਦੇ ਟੈਸਟ ਪਿੱਛੇ ਵੀ ਇੱਥੇ ਬੱਚਾ ਮਰ ਜਾਂਦਾ, ਇਲਾਜ ਜੋਗੇ ਪੈਸੇ ਨਹੀਂ ਹੁੰਦੇ ਤੇ ਆਪਾਂ ਨੂੰ ਗੱਲਾਂ ਆਉਂਦੀਆਂ। ਇਸ ਵੀਡੀਓ 'ਚ ਕਮੈਂਟ ਕਰਕੇ ਆਪਣੇ ਵਿਚਾਰ ਦਿਓ ਤੇ ਲੋਕਾਂ ਦੀ ਸੇਵਾ ਕਰਨੀ ਬੜੀ ਮੁਸ਼ਕਲ ਹੈ, ਪੈਸਾ ਸਹੀ ਜਗ੍ਹਾ ਪਹੁੰਚਾਉਣਾ, ਘਰ ਬਹਿ ਕੇ ਪੇਟੀਐਮ ਕਰਨਾ ਬੜਾ ਸੌਖਾ ਹੈ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੈ। ਇੱਕ ਦੂਜੇ ਦੀ ਲੱਤਾਂ ਖਿੱਚਣ ਦੀ ਬਜਾਏ ਪਰ ਰਲ ਮਿਲ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰੀਏ, ਇਨਸਾਨੀਅਤ ਦੀ ਸੇਵਾ ਕਰੀਏ, ਧਰਮਾਂ ਤੋਂ ਉੱਪਰ ਉੱਠ ਕੇ। ਇਸ ਤੋਂ ਵੱਡਾ ਕੋਈ ਧਰਮ ਨਹੀਂ, ਇਨਸਾਨੀਅਤ ਦਾ ਸਭ ਤੋਂ ਵੱਡਾ ਧਰਮ ਹੈ। ਔਰ ਜੇ ਮੇਰੇ ਨਾਲ ਕੋਈ ਪਰਸਨੈਲਿਟੀ ਪ੍ਰੋਬਲਮ ਹੈ, ਉਦੋਂ ਤਾਂ ਮੈਂ ਕੋਈ ਹੱਲ ਕਰ ਨਹੀਂ ਸਕਦਾ। ਵੈਸੇ ਕੋਈ ਗਿਲਾ ਸ਼ਿਕਵਾ ਤਾਂ ਆ ਕੇ ਮਿਲ ਕੇ ਦੂਰ ਕਰ ਲੈਂਦੇ ਆਪਾਂ ਬਹਿ ਕੇ, ਦੱਸੋ।